ਮੀਡੀਆ ਨੂੰ ਲੋਕਤੰਤਰ ਦਾ ਥੰਮ੍ਹ ਕਿਹਾ ਜਾਂਦਾ, ਪਰ ਜਦੋਂ ਇਹ ਥੰਮ੍ਹ ਦੇ ਵਿੱਚ ਕੁਝ ਲੋਕ ਜਾਅਲੀ ਵੜ ਜਾਣ ਤੇ ਲੋਕਤੰਤਰ ਨੂੰ ਖਤਰਾ ਵੀ ਪੈਦਾ ਹੋ ਜਾਂਦਾ। ਮੈਂ ਗੱਲ ਕਰ ਰਿਹਾ, ਇੱਕ ਚੈਨਲ ਬਣਾਇਆ ਵਾ ਜਾਅਲੀ ਜਿਹਾ, ਜਿਹਨੂੰ ਅਰਵਾਈਡ ਪੰਜਾਬ ਕਹਿੰਦੇ ਨੇ ਤੇ ਜਿਹਨੂੰ ਚਲਾਉਂਦਾ ਦਵਿੰਦਰਪਾਲ ਸਿੰਘ, ਜਿਹੜਾ ਜਾਅਲੀ ਖਬਰਾਂ, ਫੇਕ ਖਬਰਾਂ, ਝੂਠੀਆਂ ਖਬਰਾਂ ਚਲਾਉਣ ਦਾ ਮਾਹਰ ਬੰਦਾ। ਮੈਨੂੰ ਤਾਂ ਇਹ ਜਰਨਲਿਸਟ ਵੀ ਨਹੀਂ ਲੱਗਦਾ, ਕਿਉਂਕਿ ਜਰਨਲਿਸਟ ਐਦਾਂ ਨਹੀਂ ਕਰਦੇ ਹੁੰਦੇ। ਕਦੇ ਉਹ ਫੇਕ ਨਿਊਜ਼ਾਂ ਚਲਾਉਂਦਾ, ਜਾਅਲੀ ਖਬਰ ਚਲਾਉਂਦਾ ਪੁਲਿਸ ਦੀ ਕਰੋਨਾ ਟਾਈਮ ਵੇਲੇ ਕਿ ਮੈਨੂੰ ਪੁਲਿਸ ਨੇ ਕੁੱਟਿਆ, ਬਾਅਦ ਚੋਂ ਉਹ ਝੂਠੀ ਸਾਬਤ ਹੁੰਦੀ ਆ। ਤੇ ਅੱਜ ਕੱਲ ਇੱਕ ਏਜੰਡੇ ਤਹਿਤ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਖਿਲਾਫ ਹਰ ਰੋਜ਼ ਇੱਕੋ ਏਜੰਡੇ ਤੇ ਕੰਮ ਕਰ ਰਿਹਾ ਹੈ ਕਿ ਇਹਨਾਂ ਦੇ ਖਿਲਾਫ ਝੂਠ ਬੋਲਣਾ, ਗਲਤ ਖਬਰਾਂ ਫੈਲਾਉਣੀਆਂ। ਹੁਣ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ? ਜਦੋਂ ਕਾਰਨ ਸਾਹਮਣੇ ਆਇਆ ਤਾਂ ਦਵਿੰਦਰਪਾਲ ਸਿੰਘ ਦਾ ਬੇਟਾ 5 ਸਾਲ ਇੱਕ ਸੰਸਦ ਦੇ ਦਿੱਲੀ ਫਲੈਟ ਦੇ ਵਿੱਚ ਰਹਿ ਕੇ ਪੜ੍ਹਦਾ, ਕੀ ਉਹਦੀ ਕੀਮਤ ਚੁਕਾਈ ਜਾ ਰਹੀ ਆ? ਲੱਗਦਾ ਤਾਂ ਇਹੀ ਹੈ, ਕਿਉਂਕਿ ਜਿਹੜਾ ਉਹ ਬੰਦਾ ਅੱਜ ਪੰਜਾਬ ਨੂੰ ਖਤਮ ਕਰਨ ਤੇ ਤੁਰਿਆ ਹੋਇਆ, ਹਰ ਵਰਗ ਦਾ ਘਾਣ ਕਰ ਰਿਹਾ, ਕੀ ਉਹਦੇ ਨਾਲ ਯਾਰੀ ਪੁਗਾਈ ਜਾ ਰਹੀ ਹੈ? ਉਹ ਤੋਂ ਵੀ ਅਗਲੀ ਗੱਲ ਕਿ ਇਹ ਜਿਹੜਾ ਅਰਬਾਈਡ ਪੰਜਾਬ, ਜਿਹਨੂੰ ਚੱਜ ਨਾਲ ਕੋਈ ਜਾਣਦਾ ਵੀ ਨਹੀਂ, ਉਹ ਚੈਨਲ ਨੂੰ ਸਰਕਾਰ ਦੇ, ਸਾਡੇ ਕੋਲ ਖਬਰ ਇਹ ਆ ਕਿ ਸਰਕਾਰ ਦੇ ਸਰਕਾਰੀ ਫੰਡ ਵਿੱਚੋਂ ਵੱਡੇ ਗੱਫੇ ਵੀ ਇਸ ਚੈਨਲ ਨੂੰ ਦਿੱਤੇ ਜਾ ਰਹੇ ਨੇ। ਕੀ ਫਿਰ ਉਹ ਪੈਸੇ ਲੈ ਕੇ ਵਿਕਾਊ ਕੰਮ ਕੀਤਾ ਜਾ ਰਿਹਾ? ਸੋ ਇਹ ਜਿਹੜੇ ਬੰਦੇ ਨੇ, ਇਹ ਮੈਂ ਸਮਝਦਾ ਕਿ ਮੀਡੀਆ ਤੇ ਚੰਗੇ ਪੱਤਰਕਾਰਾਂ ਦਾ ਨਾਮ ਵੀ ਖਰਾਬ ਕਰਦੇ ਨੇ, ਕਿਉਂਕਿ ਜਦੋਂ ਏਜੰਡੇ ਤਹਿਤ ਚੱਲਦੇ ਨੇ, ਪੈਸੇ ਲੈ ਕੇ ਵਿਕਾਊ ਹੋ ਕੇ ਬੋਲਦੇ ਨੇ ਜਾਂ ਆਪਣੀਆਂ ਪੁਰਾਣੀਆਂ ਯਾਰੀਆਂ ਪੁਗਾਉਂਦੇ ਨੇ, ਤਾਂ ਹੋਰ ਵੀ ਜਿਹੜਾ ਅੱਗੋਂ ਜਾ ਕੇ ਕੰਮ ਮਾੜਾ ਹੋ ਜਾਂਦਾ। ਉਸ ਤੋਂ ਵੀ ਅੱਗੇ ਆਪਣੀ ਹਮਦਰਦੀ ਲਈ ਕੀ ਕੁਝ ਜਾਅਲੀ ਖਬਰਾਂ ਫੈਲਾਉਂਦਾ ਰਿਹਾ। ਤੇ ਪਿਛਲੇ ਦਿਨਾਂ ਵਿੱਚ ਮੈਂ ਦੇਖ ਰਿਹਾ ਕਿ ਇੱਥੋਂ ਤੱਕ ਗਿਰ ਗਿਆ। ਇਹ ਕਹਿੰਦਾ ਕਿ ਮੈਂ ਪਿੰਡਾਂ ਵਿੱਚ ਰਹਿਣ ਵਾਲਾ, ਪੰਜਾਬ ਦੇ ਪਿੰਡਾਂ ਵਿੱਚ ਰਹਿਣ, ਪੰਜਾਬੀ ਤਾਂ ਹਰ ਬੰਦੇ ਦੀ ਸੁੱਖ ਮੰਗਦੇ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ, ਪਰ ਇੱਕ ਇੰਟਰਵਿਊ ਦੇ ਵਿੱਚ ਅਕਾਲੀ ਦਲ ਤੋਂ ਕੱਢੇ ਹੋਏ ਆਗੂ ਦੇ ਨਾਲ ਗੱਲ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੁੰਦੜ ਜੀ ਬਾਰੇ ਉਹ ਗੱਲ ਬੋਲਦਾ ਹੈ ਕਿ ਜਿਹੜੀ ਆਪਾਂ ਦੁਸ਼ਮਣ ਬਾਰੇ ਵੀ ਨਹੀਂ ਬੋਲਦੇ, ਕਿ ਉਹਨਾਂ ਨੂੰ ਕੋਈ ਭਿਆਨਕ ਬਿਮਾਰੀ ਲੱਗੀ ਹੋਈ ਹੈ। ਹਾਲਾਂਕਿ ਕੋਈ ਇਦਾਂ ਦੀ ਗੱਲ ਨਹੀਂ, ਪਰ ਸਰਬੱਤ ਦੇ ਭਲਾ ਨਾ ਕਰਕੇ ਇਹ ਮੈਂ ਸਮਝਦਾ ਅਕਾਲੀ ਦਲ ਦੇ ਆਗੂਆਂ ਬਾਰੇ ਇੱਥੇ ਤੱਕ ਗਿਰੇ ਆਏ ਨੇ। ਸੋ ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਇਹਦੇ ਬਾਰੇ ਸਾਰੀ ਜਾਣਕਾਰੀ ਸਾਨੂੰ ਦੱਸਣੀ ਪੈਣੀ ਹੈ, ਕਿਉਂਕਿ ਜਦੋਂ ਸਰਕਾਰ ਦੇ ਥੱਲੇ ਲੱਗ ਕੇ, ਸਰਕਾਰ ਤੋਂ ਵਿਕ ਕੇ, ਤੇ ਹਾਲਾਤ ਇੱਥੋਂ ਤੱਕ ਨੇ ਤੇ ਸਬੂਤ ਨੇ ਕਿ ਸਰਕਾਰ ਦਾ ਚਹੇਤਾ ਜਾਂ ਸਰਕਾਰ ਦਾ ਏਜੰਟ ਜਿਹੜੀਆਂ ਦੂਜੀਆਂ ਪਾਰਟੀਆਂ ਨੂੰ, ਖਾਸ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਤੁਲਦਾ ਹੈ, ਜਿਹੜੇ ਸਰਕਾਰ ਦੇ ਸੀਕ੍ਰੇਟ ਡਾਕੂਮੈਂਟ ਨੇ, ਸਰਕਾਰ ਦੇ ਕਾਗਜ਼ ਨੇ, ਉਹ ਇਹ ਆਪਣੇ ਚੈਨਲ ਤੇ ਬੈਠ ਕੇ ਪੜ੍ਹਦਾ। ਇਹਦਾ ਮਤਲਬ ਸਰਕਾਰ ਇਹਨੂੰ ਇਹ ਕਾਗਜ਼ ਪ੍ਰੋਵਾਈਡ ਕਰਾਉਂਦੀ ਆ, FIR ਦੀਆਂ ਕਾਪੀਆਂ, ਹੋਰ ਪਤਾ ਨਹੀਂ ਕੀ ਕੀ। ਇਹਦਾ ਮਤਲਬ ਸਰਕਾਰ ਦਾ ਪਿਓਰ ਇੱਕ ਮੀਡੀਆ ਦਾ ਪੱਤਰਕਾਰ ਬਣ ਕੇ, ਨਹੀਂ ਪੱਤਰਕਾਰ ਤਾਂ ਹੈ ਹੀ ਨਹੀਂ, ਕਿਉਂਕਿ ਪੱਤਰਕਾਰ ਜਰਨਲਿਸਟ ਇਦਾਂ ਨਹੀਂ ਕਰਦੇ ਹੁੰਦੇ, ਜਿਹੜੇ ਸੁਹਿਰਦ ਮੀਡੀਆ ਇਦਾਂ ਨਹੀਂ ਕਰਦੀ ਹੁੰਦੀ। ਇਹਦਾ ਮਤਲਬ ਸਰਕਾਰ ਦਾ ਏਜੰਟ ਹੈ ਤੇ ਇਹਦਾ ਮਤਲਬ ਇਸ ਏਜੰਟ ਰਾਹੀਂ ਸਰਕਾਰ ਆ ਜਿਹੜੀ ਆਪਣੇ ਭੇਦ, ਜਿਹੜੇ ਗੁਪਤ ਭੇਦ ਦੀ ਸਹੁੰ ਸਰਕਾਰ ਖਾਂਦੀ ਹੈ, ਇਹਦੇ ਰਾਹੀਂ ਦੱਸ ਕੇ ਹਰ ਰੋਜ਼ ਮੈਂ ਸਮਝਦਾ ਕਿ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਝੂਠਾ ਬਿਨਾਂ ਮਤਲਬ ਦੇ ਇੱਕ ਪ੍ਰੋਪੋਗੰਡਾ, ਇੱਕ ਆਪਣੀ ਮੁਹਿੰਮ ਚਲਾ ਰਹੇ ਨੇ। ਸੋ ਇਹਦੇ ਖਿਲਾਫ ਬੋਲਣਾ ਬਣਦਾ ਸੀ ਤੇ ਚੇਤਾਵਨੀ ਵੀ ਦਿੰਦੇ ਆ ਕਿ ਤੇਰੀਆਂ ਸਾਰੀਆਂ ਗੱਲਾਂ, ਕਿਉਂਕਿ ਭਾਈ ਜਿਹੜੇ ਫਲੈਟਾਂ ਵਿੱਚ ਜਾ ਕੇ ਪੈਗ ਲਾ ਕੇ, ਪੈਗ ਪਿਆਲੇ ਸਾਂਝੇ ਕਰਕੇ, ਆਪਣੇ ਪੁੱਤ ਨੂੰ ਪੜ੍ਹਾ ਕੇ ਅੱਜ ਤੂੰ ਹਮਦਰਦੀਆਂ ਮੋੜਦਾ ਹੋਇਆ ਅਕਾਲੀ ਦਲ ਨੂੰ ਬਦਨਾਮ ਕਰ ਰਿਹਾ। ਸਾਰਾ ਕੁਝ ਸਾਨੂੰ ਸਾਹਮਣੇ ਹੌਲੀ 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 ਤੇਰਾ ਲਿਆਉਣਾ ਪੈਣਾ, ਕਿਉਂਕਿ ਇਹ ਚੰਗੇ ਮੀਡੀਆ ਨੂੰ ਵੀ ਬਦਨਾਮ ਕਰਦਾ। ਇਹੋ ਜਿਹੇ ਲੋਕਾਂ ਦਾ ਚਿਹਰਾ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਆ।